Chandigarh ਦੇ 19 ਸੈਕਟਰ ਦੀ ਮਾਰਕੀਟ 'ਚ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਹੈ।
ਤੇ ਲੜਾਈ ਲੜੂਈ ਹੋਣੀ ਆਪਸ ਦੀ ਮਾਰਕੀਟ ਦੀ ਰੰਜਿਸ਼ ਸੀ ਮੁੰਡਿਆਂ ਦੀ, ਤੇ ਵਿੱਚ ਇਹ ਵਿਚਾਰਾ ਛੁਡਾਉਣ ਗਿਆ, ਇਹਦੀ ਉਹਨਾਂ ਨੇ ਚਾਕੂ ਮਾਰਤਾ। ਇਸ ਕਰਕੇ ਮਾਰਕੀਟ ਬੰਦ ਕੀਤੀ ਕਿ ਤਾਂ ਕਿ ਇਹਨੂੰ ਇਨਸਾਫ ਮਿਲ ਪਾਏ।
Chandigarh ਦੇ 19 ਸੈਕਟਰ ਦੀ ਮਾਰਕੀਟ 'ਚ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜੇ ਸ਼ੋਪਕੀਪਰਸ ਨੇ ਉਹਨਾਂ ਵੱਲੋਂ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਇਹੀ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਤਿੰਨ ਚਾਰ ਨੌਜਵਾਨ ਜਿਹੜੇ ਮੁੰਡੇ ਸੀਗੇ ਉਹ ਇੱਕ ਵਰਕਰ ਤੇ ਹਮਲਾ ਕਰਨ ਆਏ ਸੀ, ਤਾਂ ਵਰਕਰ ਤੇ ਹਮਲਾ ਹੁੰਦੇ ਦੇਖ ਇਹ ਨੌਜਵਾਨ ਜਿਹੜਾ ਉਹ ਬੀਚ ਬਚਾਵ ਜਿਹੜਾ ਉਹ ਕਰਨ ਗਿਆ ਸੀ। ਉਸ ਤੋਂ ਬਾਅਦ ਇਸ ਨੌਜਵਾਨ ਤੇ ਹੀ ਜਿਹੜੇ ਨੇ ਤਿੰਨ ਚਾਰ ਜਿਹੜੇ ਨੌਜਵਾਨ ਆਏ ਸੀ ਹਮਲਾ ਕਰਨ, ਉਹਨਾਂ ਵੱਲੋਂ ਚਾਕੂਆਂ ਤੋਂ ਹਮਲਾ ਕਰ ਦਿੱਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਬਲੱਡ ਜਿਹੜਾ ਹੈ ਉਹ ਦੇਖਿਆ ਜਾ ਸਕਦਾ ਹੈ। ਇਸ ਨੂੰ ਲੈ ਕੇ ਦੁਕਾਨਦਾਰਾਂ 'ਚ ਵੀ ਕਾਫੀ ਗੁੱਸਾ ਜਿਹੜਾ ਉਹ ਦੇਖਿਆ ਜਾ ਸਕਦਾ ਹੈ। ਇਸ ਵੇਲੇ ਸਾਡੇ ਨਾਲ ਇੱਕ ਸ਼ਖਸ ਮੌਜੂਦ ਨੇ, ਇਹਨਾਂ ਨਾਲ ਪੁੱਛਾਂਗੇ ਕਿ ਕਿਸ ਤਰੀਕੇ ਦੀ ਘਟਨਾ ਜਿਹੜੀ ਹੈ ਉਹ ਹੋਈ ਹੈ ਔਰ ਕੀ ਪੂਰਾ ਮਾਮਲਾ ਸੀ, ਕਿਸ ਤਰੀਕੇ ਦੀ ਘਟਨਾ ਹੋਈ ਹੈ, ਕੌਣ ਇਹ ਮੁੰਡਾ ਸੀਗਾ, ਕਿਸ ਹਮਲਾ ਕਿਉਂ ਕਰਨ ਆਇਆ ਸੀ?
ਇਹ ਮੁੰਡਾ ਐਜ਼ ਅ ਵਰਕਰ ਸੀ, ਇੱਥੇ ਕੰਮ ਕਰਦੇ ਸੀ ਲਾਈਨ 'ਚ, ਤੇ ਆਪਣਾ ਇਹ ਮੁੰਡਾ ਵਿੱਚ ਲੜਾਈ ਲੜੂਈ ਹੋਣੀ ਆਪਸ ਦੀ ਮਾਰਕੀਟ ਦੀ ਰੰਜਿਸ਼ ਸੀ ਮੁੰਡਿਆਂ ਦੀ, ਤੇ ਵਿੱਚ ਇਹ ਵਿਚਾਰਾ ਛੁਡਾਉਣ ਗਿਆ, ਇਹਦੀ ਉਹਨਾਂ ਨੇ ਚਾਕੂ ਮਾਰਤਾ ਤੇ ਔਨ the spot ਬਾਅਦ 15-20 ਮਿੰਟ ਬਾਅਦ ਇੱਥੋਂ ਲੈ ਕੇ ਗਏ, ਔਨ the spot ਤੋਂ ਉੱਥੇ ਡੈਥ ਘੋਸ਼ਿਤ ਕਰਤਾ ਇਹਨੂੰ।
ਹਾਂ ਹਾਂ ਹਾਂ। ਅੱਛਾ, ਤਾਂ ਕੌਣ ਸੀਗੇ ਜੋ ਨੌਜਵਾਨ ਜਿਹੜੇ ਹਮਲਾ ਕਰਨ ਆਏ ਸੀ?
ਇਹਨਾਂ ਦਾ ਕੋਈ ਇਹ ਪਤਾ ਨਹੀਂ ਕੌਣ ਸੀਗੇ, ਆਪਸ ਦੀ ਕੋਈ ਇਹਨਾਂ ਦੀ ਹੋਣੀ ਮਾਰਕੀਟ ਦੇ ਮੁੰਡੇ ਮੰਡੇ ਦੀ ਜਾਂ ਕਿਸੇ ਬਾਹਰ ਦੀ, ਬਾਹਰਲੇ ਮੁੰਡੇ ਸੀ ਕੋਈ।
ਹਾਂ, ਤਾਂ ਮ੍ਰਿਤਕ ਕੀ ਹੈ, ਪਹਿਚਾਣ ਕੀ ਹੈ ਉਹਦੀ?
ਇਹਦੇ ਮੁੰਡੇ ਨਾਲ ਸਮਾਰਟੀ ਇੱਥੇ ਐਜ਼ ਏ ਵਰਕਰ ਕੰਮ ਕਰਦਾ ਸੀ, ਬਹੁਤ ਪੁਰਾਣਾ ਕੰਮ ਕਰਦਾ।
ਅੱਛਾ, ਤਾਂ ਫਿਰ ਅੱਜ ਮਾਰਕੀਟ ਬੰਦ ਕਰਤੀ ਹੈ।
ਅੱਜ ਇਸ ਕਰਕੇ ਮਾਰਕੀਟ ਬੰਦ ਕੀਤੀ ਕਿ ਤਾਂ ਕਿ ਇਹਨੂੰ ਇਨਸਾਫ ਮਿਲ ਪਾਏ, ਸਾਰਿਆਂ ਨੂੰ ਪਤਾ ਲੱਗੇ ਕਿ ਮਾਰਕੀਟ ਤਾਂ ਹੀ ਬੰਦ ਕੀਤੀ ਕਿ ਥੋੜਾ ਪਤਾ ਲੱਗੇ ਕਿ ਮਾਰਕੀਟ ਵਾਲੇ ਸਾਥ ਦੇਣ।
ਹਾਂ, ਤਾਂ ਪੁਲਿਸ ਨੇ ਦੋ ਜਿਹੜੇ ਨੌਜਵਾਨ ਡਿਟੇਨ ਵੀ ਕੀਤੇ ਨੇ।
ਹਾਂ, ਇਹ ਸੁਣਨ ਚ ਆਇਆ ਕਿ ਦੋ ਬੰਦੇ ਰਿਟੇਨ ਕੀਤੇ ਹੋਏ ਨੇ ਉਹਨਾਂ ਨੇ, ਬਾਕੀ ਦੋ ਹਜੇ ਫਰਾਰ ਨੇ।
ਬਿਲਕੁਲ, ਜਿਹੜੇ ਸ਼ੋਪਕੀਪਰਸ ਨੇ ਉਹਨਾਂ ਵੱਲੋਂ ਸਾਫ਼ ਤੌਰ ਤੇ ਇਹ ਕਿਹਾ ਜਾ ਰਿਹਾ ਕਿ ਇਨਸਾਫ ਦੇ ਲਈ ਜਿਹੜਾ ਹੈ ਉਹ ਅੱਜ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਬਲੱਡ ਜਿਹੜਾ ਹੈ ਉਹ ਇੱਧਰ ਬਿਖਰਿਆ ਹੋਇਆ ਹੈ ਔਰ ਤੋਂ ਪੁਲਿਸ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ। ਜਾਣਕਾਰੀ ਇਹ ਵੀ ਮਿਲੀ ਹੈ ਕਿ ਪੁਲਿਸ ਵੱਲੋਂ ਦੋ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਔਰ ਪੁਲਿਸ ਵੱਲੋਂ ਇਸ ਚੀਜ਼ ਦੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। Chandigarh ਤੋਂ ਵੀਡੀਓ ਜਰਨਲਿਸਟ ਅੰਕੁਸ਼ ਦੇ ਨਾਲ ਸਾਹਿਲ ਰੁਖਾਇਆ, Living India News.